ਲਓ ਹੁਣ ਕੋਚ ਸਾਹਿਬ ਵਾਰਮ ਅਪ ਕਰਵਾ ਕੇ ਬੱਚਿਆਂ ਨੂੰ ਗਰਾਊਂਡ ਲਿਜਾ ਰਹੇ ਆ, ਸਾਰੀਆਂ ਐਕਸਰਸਾਈਜ਼ਾਂ ਕਰਾ ਕੇ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਕਰਦੇ ਆ ਗੱਲਬਾਤ। ਇਹ ਬਈ ਕਾਕਾ ਕੋਚ, ਜਿਹੜੇ ਕਿ ਕੰਡਾਲ ਕਲਾਂ ਜਵਾਕਾਂ ਨੂੰ ਬਹੁਤ ਵਧੀਆ ਪ੍ਰੈਕਟਿਸ ਕਰਾਉਂਦੇ ਆ। ਹਰ ਰੋਜ਼ ਬਈ ਗਰਾਊਂਡ ਹੁੰਦੇ ਆ ਸੁਬਾਹ ਸ਼ਾਮ। ਐਦਾਂ ਦੇ ਬਈ ਕੋਚ ਹੋਣੇ ਚਾਹੀਦੇ ਆ ਹਰ ਪਿੰਡਾਂ ਦੇ ਵਿੱਚ। ਨਾਲੇ ਨਾਲ ਨਾਲ ਪ੍ਰਾਈਵੇਟ ਕਾਲਜ ਦੇ ਵਿੱਚ ਬਈ ਡੀਪੀ ਵੀ ਲੱਗੇ ਹੋਏ ਆ, ਬਹੁਤ ਵਧੀਆ ਨੌਲੇਜ ਦਿੰਦੇ ਆ ਜਵਾਕਾਂ ਨੂੰ। ਇਸੇ ਤਰ੍ਹਾਂ ਹੀ ਮੋਟੀਵੇਸ਼ਨ ਕਰਨਾ ਚਾਹੀਦਾ ਹਰ ਕਿਸੇ ਦੇ ਪਿੰਡ ਦੇ ਵਿੱਚ ਜੇ ਕੋਈ ਕੋਚ ਹੈਗਾ ਤਾਂ, ਨਾਲੇ ਕਿ ਜਵਾਕ ਨਸ਼ਿਆਂ ਤੋਂ ਬਚੇ ਰਹਿੰਦੇ ਆ। ਤਾਂ ਹੋਰ ਵੀਡੀਓ ਲਈ ਆਪਣਾ YouTube channel ਸਾਰੇ ਜਣੇ ਸਬਸਕ੍ਰਾਈਬ ਕਰ ਲਓ ਤੇ ਆਪਾਂ ਇਸ ਟਾਈਪ ਦੀਆਂ ਤੁਹਾਡੇ ਲਈ ਵੀਡੀਓ ਮੋਟੀਵੇਸ਼ਨ ਵਾਲੀਆਂ ਲੈ ਕੇ ਆਉਂਦੇ ਰਵਾਂਗੇ। ਤੇ ਇਹ ਆਪਣਾ ਕੋਚ ਹੈ ਕਾਕਾ, ਕਬੱਡੀ ਤੇ ਐਥਲੈਟਿਕ ਦੀ ਵੀ ਤਿਆਰੀ ਕਰਵਾਉਂਦੇ ਆ ਨਾਲ ਨਾਲ ਫਿਜ਼ੀਕਲ ਦੀ। ਦੋਵੇਂ ਟਾਈਮ ਗਰਾਊਂਡ ਦੇ ਆਪ ਵੀ ਨਾਲ ਬਹੁਤ ਖਪਦੇ ਆ। ਤੁਸੀਂ ਦੇਖਿਆ ਹੀ ਹੋਊਗਾ, ਵੀਡੀਓ ਪਹਿਲਾਂ ਅਪਲੋਡ ਕਰਦੇ ਰਹੇ ਆ। ਬਈ ਪੰਜਵਾਂ ਸੈੱਟ ਆ ਆਲ ਫਰੈਂਡ, ਤੇ ਇਹ ਕੋਚ ਬਹੁਤ ਵਧੀਆ ਤਿਆਰੀ ਕਰਵਾਉਂਦੇ ਹੈਗੇ, ਤੁਸੀਂ ਦੇਖ ਸਕਦੇ ਹੋਗੇ ਵੀਡੀਓ ਦੇ ਵਿੱਚ ਪਹਿਲਾਂ ਵੀ ਤੁਸੀਂ ਦੇਖਿਆ ਗਿਆ। ਇਹਨਾਂ ਦੇ ਚਾਰ ਪੰਜ ਸੈੱਟ ਲਵਾਏ ਆ, ਜਿਹੜੀ ਕਿ ਰੈਸਟ ਹੈਗੀ ਇਹਨਾਂ ਦੀ ਜੋਗਿੰਗ, ਤੁਸੀਂ ਵੀ ਇਸ ਵਿੱਚ ਰੈਸਟ ਕਰ ਸਕਦੇ ਹੋ ਦੋ ਮਿੰਟ। ਤੇ ਇਹ ਐਕਸਰਸਾਈਜ਼ਾਂ ਬਹੁਤ ਹੀ ਬੈਸਟ ਨੇ ਆਪਣੇ ਲਈ, ਨਾਲੇ ਇਹਦੇ ਨਾਲ ਸਟੈਮਿਨਾ ਬਣਦਾ ਵਾ, ਨਾਲੇ ਪਾਵਰ ਬਣਦੀ ਹੈ ਤੇ ਨਾਲੇ ਆਪਣੀ ਫੈਟ ਲਈ ਪੇਟ ਦੀ ਬਹੁਤ ਹੀ ਬੈਸਟ ਐਕਸਰਸਾਈਜ਼ ਹੈਗੀਆਂ, ਨਾਲੇ ਇਹਦੇ ਨਾਲ ਆਪਣਾ ਜ਼ੋਰ ਨਹੀਂ ਹੁੰਦਾ ਇੰਨਾ। ਤੇ ਆਹ ਕੋਚ ਦੇਖ ਸਕਦੇ ਹੋ ਤੁਸੀਂ, ਕੱਲੀ ਕੱਲੀ ਐਕਸਰਸਾਈਜ਼ ਬਾਰੇ ਦੱਸਦੇ ਆ। ਹੁਣ ਉਹਨਾਂ ਨੂੰ ਦੱਸ ਰਹੇ ਆ ਵੀ ਤੁਸੀਂ ਸਲੋ ਸਲੋ ਜੋਗਿੰਗ ਕਰਨੀ ਹੈ ਤੇ ਇਸ ਨਾਲ ਕੀ ਰਿਲੈਕਸ ਹੋ ਜਾਣਗੇ। ਤੇ ਆਪਣੇ ਕੋਚ ਆ ਗਏ ਕਾਕਾ। ਹੁਣ ਤੁਸੀਂ ਕਹੋਗੇ ਬਾਰ-ਬਾਰ ਨਾਮ ਲੈ ਰਿਹਾ, ਇਸ ਲਈ ਇਹ ਨੇੜੇ ਨੇੜੇ ਪਿੰਡਾਂ ਦੇ ਵਿੱਚ ਬਹੁਤ ਮਸ਼ਹੂਰ ਹੈ। ਸਾਰੇ ਵੱਧ ਚੜ੍ਹ ਕੇ ਇਹਨੂੰ ਸਪੋਰਟ ਕਰੋ ਜਿੰਨੀ ਵੀ ਹੋ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਬਾਕੀ ਹੋਰ ਵੀ ਸਪੋਰਟ ਕਰੋ ਬਈ। ਇਹਨੇ ਬਹੁਤ ਵਧੀਆ ਉਪਰਾਲਾ ਚਲਾਇਆ ਹੋਇਆ ਇੱਕ, ਜਿੱਥੇ ਕਿ ਤਿਆਰੀ ਕਰਵਾਈ ਜਾਂਦੀ ਸਾਰਿਆਂ ਨੂੰ। ਹੁਣ ਕੋਚ ਸਾਹਿਬ ਨੇ ਦੋ ਤਿੰਨ ਮਿੰਟ ਰੈਸਟ ਦਵਾਈ ਇਹਨਾਂ ਨੂੰ ਸਾਰੀਆਂ ਐਕਸਰਸਾਈਜ਼ਾਂ ਕਰਾਉਣ ਤੋਂ ਬਾਅਦ, ਤੇ ਹੁਣ ਇਹਨਾਂ ਨੂੰ ਕਰਵਾ ਰਹੇ ਹੈਗੇ ਸਪ੍ਰਿੰਟਾਂ, ਜਿਹੜੀਆਂ ਕਿ ਇੱਕ ਸੌ ਵੀਹ ਮੀਟਰ ਦੀਆਂ ਤੇ ਸੌ ਮੀਟਰ ਦੀਆਂ ਹੋਣਗੀਆਂ, ਲਗਭਗ ਚਾਰ ਪੰਜ ਲਵਾਉਣਗੇ। ਹੁਣ ਇਹਨਾਂ ਨੂੰ ਦੱਸ ਰਹੇ ਆ ਵੀ ਉੱਥੋਂ ਤੱਕ ਤੁਸੀਂ ਲਾਉਣੀ ਆ। ਆਪਾਂ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਬਣੇ ਰਹੋ, ਆਪਾਂ ਤੁਹਾਨੂੰ ਦਿਖਾਉਣੇ ਆ। ਕੋਚ ਸਾਹਿਬ ਬਹੁਤ ਹੀ ਵਧੀਆ ਮੋਟੀਵੇਸ਼ਨ ਕਰਦੇ ਆ, ਹਰ ਗੱਲ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਆ। ਦੇਖੋ ਤੁਸੀਂ, ਉਹਨਾਂ ਨੂੰ ਬਹੁਤ ਬੈਸਟ ਤਰੀਕੇ ਨਾਲ ਖੜਵਾ ਰਹੇ ਆ ਵੀ ਜਿਸ ਕਾਰਨ ਸੱਟ ਨਾ ਲੱਗ ਜੇ। ਤੇ ਇਹਨਾਂ ਨੇ ਲਗਭਗ ਚਾਰ ਲਾਉਣੀਆਂ, ਦੇਖਦੇ ਆ ਜਵਾਕ ਹੁਣ ਕਿੰਨੀਆਂ ਲਾਉਂਦੇ ਆ। ਬਹੁਤ ਹੀ ਹਾਰਡ ਵਰਕ ਚੱਲ ਰਿਹਾ ਇਹਨਾਂ ਦਾ ਹੁਣ। ਆਹ ਦੇਖੋ, ਵਿਸਲ ਕੋਚ ਸਾਹਿਬ ਨੇ ਦਿੱਤੀ ਹੋਈ ਹੈ ਤੇ ਹੁਣ ਲੱਗ ਰਹੀ ਹੈ ਇਹਨਾਂ ਦੀ, ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖ ਬਈ, ਛੋਟਾ ਜਿਹਾ ਜਵਾਕ ਬਹੁਤ ਹੀ ਤੇਜ਼ ਦੌੜਦਾ, ਉਹਦੇ ਵਿੱਚ ਜੋਸ਼ ਹੈ ਪੂਰਾ। ਇਸ ਤਰ੍ਹਾਂ ਹੀ ਹਰ ਜਵਾਕ ਦੇ ਵਿੱਚ ਜੋਸ਼ ਹੋਣਾ ਚਾਹੀਦਾ ਗਾ ਤੇ ਮੋਟੀਵੇਸ਼ਨ ਹੋਇਆ ਕਰੋ, ਵੀਡੀਓ ਨੂੰ ਦੇਖਿਆ ਕਰੋ, ਇਹੋ ਜਿਹੀਆਂ ਵੀਡੀਓ ਦੇਖਿਆ ਕਰੋ। ਗੰਦ ਮੰਦ ਤਾਂ ਆਪਾਂ ਵਾਧੂ ਸ਼ੇਅਰ ਕਰਦੇ ਆ, ਉਹਨੂੰ ਤਾਂ ਆਪਾਂ ਬਹੁਤ ਲਾਈਕ ਕਰਦੇ ਆ, ਪਰ ਉਹੋ ਜਿਹੀਆਂ ਵੀਡੀਓ ਨੂੰ ਆਪਾਂ ਸ਼ੇਅਰ ਨਹੀਂ ਕਰਦੇ। ਤੇ ਹੁਣ ਬਹੁਤ ਹੋ ਚੁੱਕੀ ਹੈ, ਮੋਟੇ ਨੂੰ ਵਿਸਲ ਹੋ ਗਈ। ਇਹ ਸਲੋ ਚੱਲ ਰਿਹਾ ਹੈਗਾ, ਇਹਦੇ ਵਿੱਚ weight ਬਹੁਤ ਆ, ਤੁਹਾਨੂੰ ਪਤਾ ਹੀ ਹੈ। ਇਹਦਾ weight ਵੀ ਤੋੜਨ ਦੀ ਪੂਰੀ ਕੋਸ਼ਿਸ਼ ਕਰ ਰਿਹਾ, ਕੋਚ ਸਾਹਿਬ ਤੇ ਸਪੈਸ਼ਲੀ ਧਿਆਨ ਦੇ ਰਹੇ ਆ। ਵਿਸਲ ਵੱਜ ਚੁੱਕੀ ਆ ਹੁਣ। ਤੇ ਬਈ ਇਹਨਾਂ ਦੀ ਚੌਥੀ ਸਪ੍ਰਿੰਟ ਹੈ ਚੱਲ ਰਹੀ ਹੈਗੀ ਜਿਹੜੀ, ਤੇ ਉਹ ਤੁਸੀਂ ਦੇਖ ਸਕਦੇ ਹੋ। ਪਹਿਲਾਂ ਵੀ ਵੀਡੀਓ ਦੇ ਵਿੱਚ ਤੁਸੀਂ ਦੇਖਿਆਗਾ, ਛੋਟੇ ਜਿਹੇ ਜਵਾਕ ਦੇ ਵਿੱਚ ਬਹੁਤ ਜੋਸ਼ ਆ। ਇਸ ਤਰ੍ਹਾਂ ਹੀ ਹਰ ਜਵਾਕ ਦੇ ਵਿੱਚ ਜੋਸ਼ ਹੋਣਾ ਚਾਹੀਦਾ, ਜਿਹਦੇ ਕਾਰਨ ਗਰਾਊਂਡ ਦੇ ਵਿੱਚ ਜਵਾਕ ਜੁੜੇ ਰਹਿੰਦੇ ਹੈਗੇ, ਨਸ਼ਿਆਂ ਤੋਂ ਵੀ ਦੂਰ ਰਹਿੰਦੇ ਆ। ਮੈਂ ਹਰ ਮਾਂ ਪਿਓ ਨੂੰ ਇਹੀ ਗੁਜ਼ਾਰਿਸ਼ ਕਰਦਾ ਵੀ ਇਦਾਂ ਦੇ ਗਰਾਊਂਡ ਹੋਣੇ ਚਾਹੀਦੇ ਹਰ ਪਿੰਡ ਦੇ ਵਿੱਚ, ਤੇ ਮਾਂ ਪਿਓ ਆਪਣੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਨ, ਜੋ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਨਾਲੇ ਸਿਹਤ ਪੱਖੋਂ ਫਿੱਟ ਰਹਿਣ ਵਧੀਆ। ਆਹ ਆਰਮੀ ਦੀ ਤਿਆਰੀ ਕਰਦੇ ਆ, ਜਿਹੜੇ ਕਿ ਬਹੁਤ ਵਧੀਆ ਤਿਆਰ ਰਨਰ ਹੈਗੇ। ਤੁਸੀਂ ਦੇਖ ਸਕਦੇ ਇਹਨਾਂ ਦੀ ਸਪ੍ਰਿੰਟ, ਤੇ ਇਹਨਾਂ ਨੂੰ ਹਜੇ ਲਗਭਗ ਦਸ ਕੁ ਦਿਨ ਹੋਏ ਆ, ਬਹੁਤ ਤਗੜੀ ਸਪ੍ਰਿੰਟ ਲਾ ਰਹੇ ਆ ਪੂਰੇ ਜ਼ੋਰ ਤੇ ਜੋਸ਼ ਦੇ ਵਿੱਚ।